ਸਤਾਰਾਂ ਸਾਲ ਮੈਂ ਬੈਂਕ ਦੀ, ਪ੍ਰਾਈਵੇਟ ਬੈਂਕ ਦੀ ਨੌਕਰੀ ਕੀਤੀ ਹੈ। ਇੱਥੋਂ ਤੱਕ ਮੈਂ ਆਇਆ ਵਾਂ, ਜੇ ਆਪਣਾ ਇਹ ਕੰਮ ਸ਼ੁਰੂ ਕੀਤਾ ਹੈ ਤੇ ਕਿਸੇ ਵਜ੍ਹਾ ਕਰਕੇ ਹੀ ਸ਼ੁਰੂ ਕੀਤਾ ਹੋਏਗਾ। ਪੈਸਾ ਹੀ ਮੈਟਰ ਨਹੀਂ ਕਰਦਾ। ਚਲੋ ਸੈਲਰੀ ਅੱਛੀ ਸੀਗੀ, ਸੈਲਰੀ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਸੀਗਾ, ਬਟ ਇੱਕ ਸਕੂਨ ਨਹੀਂ ਸੀਗਾ। ਜਾਈਦਾ ਸੀਗਾ ਉੱਥੇ, ਜਦੋਂ ਅੰਦਰ ਅੰਦਰ ਬੈਠਦੇ ਸੀਗੇ, ਏਸੀ ਲੱਗੇ ਹੁੰਦੇ ਸੀਗੇ ਵਧੀਆ, ਬਾਹਰ ਵਾਲੇ ਨੂੰ ਦੇਖਣ ਨੂੰ ਲੱਗਦਾ ਸੀਗਾ ਕਿ ਆਹ ਕਿਆ ਟੈਨਸ਼ਨ 'ਚ ਬੈਠੇ ਹੋਏ ਆ, ਪਰ ਉਹਨਾਂ ਨੂੰ ਪਤਾ ਕਿ ਟੈਨਸ਼ਨ 'ਚ ਬੈਠੇ ਹੋਏ ਆ। ਮੇਰੇ ਵਾਈਫ ਦਾ ਬਹੁਤ ਮੇਰੇ ਹੈਲਪਫੁਲ ਨੇ, ਬੜੀ ਮੇਰੀ ਬਹੁਤ ਹੈਲਪ ਕਰਦੇ ਨੇ ਇਸ ਕੰਮ ਦੇ ਵਿੱਚ। ਉਹੀ ਹੋਇਆ ਮੇਰੇ ਨਾਲ, ਕਿਉਂਕਿ ਲੱਤਾਂ ਖਿੱਚਣ ਵਾਲਿਆਂ ਦੀ ਜੇ ਤੁਸੀਂ ਗੱਲ ਕਰੋ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਉੱਤੋਂ ਬਾਹਾਂ ਜਿਹੜੀਆਂ ਵਾ ਉਹ ਉੱਪਰ ਵਾਲੇ ਨੇ ਫੜੀਆਂ ਹੋਈਆਂ।
ਉਹ ਬੈਂਕ ਦੀ ਨੌਕਰੀ ਕਰਦਾ ਸੀ ਇਹ, ਤੇ ਬੈਂਕ ਦੀ ਨੌਕਰੀ ਤੋਂ ਬਾਅਦ ਫਿਰ ਇਹਦੇ ਥੋੜ੍ਹਾ ਪ੍ਰੈਸ਼ਰ ਦਿਮਾਗ ਦਮੂਗ 'ਤੇ ਪਿਆ ਕੁਝ ਸਰੀਰ ਵੱਲੋਂ, ਤੇ ਫਿਰ ਇਹ ਕਹਿੰਦਾ ਮੈਂ ਨੌਕਰੀ ਛੱਡ ਦੇਣੀ ਆ।
ਆਧੁਨਿਕ ਯੁੱਗ ਦੀ ਗੱਲ ਕਰੀਏ ਤੇ ਜਿੱਥੇ ਇਹਨੂੰ ਮਾਇਆ ਦਾ ਯੁੱਗ ਕਿਹਾ ਜਾਂਦਾ ਹੈ, ਕੰਪੀਟੀਸ਼ਨ ਦਾ ਯੁੱਗ ਕਿਹਾ ਜਾਂਦਾ ਹੈ, ਉੱਥੇ ਕੁਝ ਇਨਸਾਨ ਅਜਿਹੇ ਵੀ ਹਨ ਜਿਹੜੇ ਆਪਣੇ ਮਨ ਦੀ ਸ਼ਾਂਤੀ, ਆਪਣੇ ਦਿਮਾਗ ਦੀ ਸ਼ਾਂਤੀ ਤੇ ਰਿਲੈਕਸ ਹੋ ਕੇ ਜੀਣਾ ਚਾਹੁੰਦੇ ਹਨ। ਬਟਾਲਾ ਤੋਂ ਇਹੋ ਜਿਹੇ ਇੱਕ ਸ਼ਖਸ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਅਲੀਵਾਲ ਰੋਡ ਤੇ ਖੜੇ ਹਾਂ, ਜਿੱਥੇ ਇੱਕ ਨੌਜਵਾਨ ਜਿਸ ਨੇ ਬੈਂਕ ਦੀ ਨੌਕਰੀ ਛੱਡ ਕੇ ਹੁਣ ਆਪਣੇ ਭਟੂਰੇ ਤੇ ਛੋਲਿਆਂ ਦਾ ਕੰਮ ਸ਼ੁਰੂ ਕੀਤਾ ਹੈ। ਇਹ ਵੀ ਦੱਸ ਦਈਏ, ਜਿਹੜੇ ਭਟੂਰੇ ਛੋਲੇ ਖਾਣ ਤੁਸੀਂ ਬਟਾਲੇ ਤੋਂ ਪਰਿਵਾਰਾਂ ਸਮੇਤ ਅੰਮ੍ਰਿਤਸਰ ਜਾਂਦੇ ਹੋ, ਹੁਣ ਤੁਹਾਨੂੰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਅਲੀਵਾਲ ਰੋਡ ਤੇ ਆ ਸਕਦੇ ਹੋ। ਅੰਮ੍ਰਿਤਸਰੀ ਭਟੂਰੇ ਛੋਲੇ ਸਪੈਸ਼ਲ ਤਿਆਰ ਕਰਕੇ ਸਾਡਾ ਵੀਰ ਵੇਚਦਾ ਹੈ। ਆਓ ਗੱਲਬਾਤ ਕਰਦੇ ਹਾਂ, ਕਿਉਂਕਿ ਵੱਡੀ ਗੱਲ ਹੈ ਕਿ ਮਨ ਦੀ ਸ਼ਾਂਤੀ ਲੱਭਣੀ, ਦਿਮਾਗ ਦੀ ਸ਼ਾਂਤੀ ਲੱਭਣੀ, ਟੈਨਸ਼ਨ ਫ੍ਰੀ ਹੋ ਕੇ ਜੀਣਾ। ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਬੈਂਕ ਦੀ ਨੌਕਰੀ ਕਿਉਂ ਛੱਡੀ, ਇਹ ਜਿਹੜਾ ਕੰਮ ਖੋਲ੍ਹਿਆ ਹੈ ਕਿੰਨੀ ਕੁ ਉਹਨਾਂ ਨੂੰ ਸ਼ਾਂਤੀ ਦੇ ਰਿਹਾ ਹੈ, ਕਿੰਨੀ ਕੁ ਕਮਾਈ ਕਰ ਰਹੇ ਹਨ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਦੱਸ ਦਿਓ ਤੇ ਅਲੀਵਾਲ ਰੋਡ ਤੇ ਤੁਹਾਡਾ ਐਡਰੈਸ ਕਿੱਥੇ ਹੈ ਦੱਸੋ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵੀਰ ਜੀ ਮਨਦੀਪ ਸਿੰਘ ਹੈ ਜੀ। ਮੇਰਾ ਐਡਰੈਸ ਹੈਗਾ ਜੀ ਅਜੀਤ ਨਗਰ, ਅਲੀਵਾਲ ਰੋਡ, ਕੈਪਟਨ ਵਾਲੀ ਗਲੀ ਦੇ ਲਾਗੇ, ਜੱਜ ਵਾਲੀ ਗਲੀ ਦੇ ਨਾਲ ਹੈ। ਹਾਂਜੀ।
ਮਨਦੀਪ ਸਿੰਘ ਜੀ, ਪਹਿਲਾ ਸਵਾਲ ਜੋ ਮੇਰੇ ਮਨ 'ਚ ਵੀ ਆਏਗਾ, ਉਹ ਦਰਸ਼ਕਾਂ ਦੇ ਵੀ ਦਿਮਾਗ 'ਚ ਆਏਗਾ ਕਿ ਲੋਕ ਤੇ ਨੌਕਰੀਆਂ ਲੱਭਦੇ ਆ ਤੇ ਮਨਦੀਪ ਸਿੰਘ ਨੇ ਸਤਾਰਾਂ ਸਾਲ, ਜੋ ਤੁਸੀਂ ਦੱਸਿਆ, ਸਤਾਰਾਂ ਸਾਲ ਨੌਕਰੀ ਕਰਕੇ, ਬਾਰਾਂ ਸਾਲ ਇੱਕ ਬੈਂਕ 'ਚ, ਪੰਜ ਸਾਲ ਇੱਕ ਬੈਂਕ 'ਚ, ਉਸ ਤੋਂ ਬਾਅਦ ਉਹ ਨੌਕਰੀ ਛੱਡ ਕੇ ਆਪਣਾ ਕਾਰੋਬਾਰ ਖੋਲ੍ਹਿਆ। ਕੀ ਕਹਿਣਾ ਚਾਹੁੰਦੇ?
ਦੇਖੋ ਵੀਰ ਜੀ, ਨੌਕਰੀ ਜਿਹੜੀ ਸੀਗੀ ਉਹ ਤਾਂ ਮਤਲਬ ਮੈਂ ਹੁਣ ਇਹਦੇ ਬਾਰੇ ਕੀ ਕਹਾਂ ਤੁਹਾਨੂੰ, ਸਤਾਰਾਂ ਸਾਲ ਮੈਂ ਬੈਂਕ ਦੀ, ਪ੍ਰਾਈਵੇਟ ਬੈਂਕ ਦੀ ਨੌਕਰੀ ਕੀਤੀ ਹੈ। ਤਾਂ ਮੈਂ ਪ੍ਰਾਈਵੇਟ ਬੈਂਕ ਦੇ ਵਿੱਚ ਬਹੁਤ ਕੁਝ ਸਿੱਖਿਆ ਜੀ ਕਿ ਕਿਸ ਤਰ੍ਹਾਂ ਮਤਲਬ ਇੱਥੋਂ ਤੱਕ ਮੈਂ ਆਇਆ ਵਾਂ। ਜੇ ਆਪਣਾ ਇਹ ਕੰਮ ਸ਼ੁਰੂ ਕੀਤਾ ਹੈ ਤੇ ਕਿਸੇ ਵਜ੍ਹਾ ਕਰਕੇ ਹੀ ਸ਼ੁਰੂ ਕੀਤਾ ਹੋਏਗਾ। ਹਾਂਜੀ, ਇਹ ਚੀਜ਼ ਮਤਲਬ ਐਕਸਪੀਰੀਅੰਸ ਚਲੋ ਵਧੀਆ ਰਿਹਾ ਮੇਰਾ ਬੈਂਕ ਦਾ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਕੋਈ ਕਿਸੇ ਨਾਲ ਕੋਈ ਇਹ ਨਹੀਂ ਕਿ ਕਿਸੇ ਦੇ ਜਾਂ ਪ੍ਰੈਸ਼ਰ ਦੇ ਵਿੱਚ ਆ ਕੇ ਮੈਂ ਛੱਡੀ ਆ, ਬਟ ਇਹ ਸੀਗਾ ਕਿ ਸਕੂਨ ਨਹੀਂ ਸੀਗਾ ਉੱਥੇ। ਹਾਂਜੀ, ਹਰ ਵੇਲੇ ਇੱਕੋ ਹੀ ਚੀਜ਼, ਇੱਕੋ ਹੀ ਚੀਜ਼, ਤੋਂ ਮੈਂ ਮਤਲਬ ਮੇਰਾ ਮਨ ਜਿਹਾ ਹੀ ਚੁੱਕਿਆ ਗਿਆ ਕਿ ਯਾਰ ਤੁਸੀਂ ਆਪਣੀ ਪਰਸਨਲ ਲਾਈਫ ਨੂੰ ਮੈਂ ਕਿਉਂ ਅਸੀਂ ਵੇਸਟ ਕਰ ਰਹੇ ਹਾਂ। ਹਾਂਜੀ, ਪੈਸਾ ਹੀ ਮੈਟਰ ਨਹੀਂ ਕਰਦਾ। ਚਲੋ ਸੈਲਰੀ ਅੱਛੀ ਸੀਗੀ, ਸੈਲਰੀ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਸੀਗਾ, ਬਟ ਇੱਕ ਸਕੂਨ ਨਹੀਂ ਸੀਗਾ। ਮੈਂ ਸਕੂਨ ਹੀ ਸੋਚ ਕੇ ਥੋੜ੍ਹਾ ਜਿਹਾ ਆਪਣਾ ਸੈਟਅਪ ਚੇਂਜ ਕਰਨ ਦੀ ਕੋਸ਼ਿਸ਼ ਕੀਤੀ। ਬਾਕੀ ਮਾਲਕ ਅੱਗੇ ਅਰਦਾਸ ਕੀਤੀ ਕਿ ਕਰਨ ਵਾਲੇ ਤਾਂ ਉਹੀ ਹੈ। ਹਾਂਜੀ, ਜੇ ਇੱਕ ਪਾਸੇ ਲਾ ਕੇ ਦੂਜੇ ਪਾਸੇ ਜੋੜਨਾ, ਕਹਿੰਦੇ ਕਿ ਜੇ ਬੰਦਾ, ਕਹਿੰਦੇ ਆ ਨਾ ਕਿ ਇੱਕ ਰਸਤਾ ਬੰਦ ਹੁੰਦਾ ਤੇ ਦਸ ਸੌ ਰਸਤੇ ਖੁੱਲ੍ਹਦੇ ਆ।
ਮਨਦੀਪ ਜੀ, ਜਦੋਂ ਡਿਸੀਜਨ ਲਿਆ ਤੁਸੀਂ, ਘਰ ਵੀ ਸਲਾਹ ਕੀਤੀ ਹੋਏਗੀ, ਯਾਰਾਂ ਦੋਸਤਾਂ ਨਾਲ, ਕੁਲੀਗਸ ਨਾਲ ਵੀ ਕੋਈ ਹਫ਼ਤਾ ਦਸ ਦਿਨ ਸਲਾਹ ਚੱਲਦੀ ਰਹੀ ਹੋਏਗੀ, ਫਿਰ ਕਿਸੇ ਨੇ ਰੋਕਿਆ ਨਹੀਂ ਕਿ ਲੋਕ ਤੇ ਨੌਕਰੀਆਂ ਲੱਭਦੇ ਆ, ਤੇਰਾ ਡਿਸੀਜਨ ਗਲਤ ਹੈ, ਜਾਂ ਕਿਸੇ ਨੇ ਸਾਥ ਦਿੱਤਾ ਜਾਂ ਵਿਰੋਧ ਕੀਤਾ ਜਾਂ ਸਲਾਹ ਦਿੱਤੀ ਕਿ ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ?
ਨਹੀਂ ਜੀ, ਬਹੁਤ ਜ਼ਿਆਦਾ ਮੈਨੂੰ ਮੇਰੇ ਸੱਜਣਾ ਮਿੱਤਰਾਂ ਨੇ ਬਹੁਤ ਜ਼ਿਆਦਾ ਮੈਨੂੰ ਰੋਕਿਆ ਵੀ ਸੀਗਾ ਕਿ ਨਾ ਇਹ ਕਦਮ ਚੁੱਕ, ਤੂੰ ਚੰਗੀ ਭਲੀ ਨੌਕਰੀ ਕਰ ਰਿਹਾ ਹਾਂ, ਸਵੇਰੇ ਜਾ ਰਿਹਾ, ਆਰਾਮ ਨਾਲ ਤਿਆਰ ਹੋ ਕੇ ਜਾ ਰਿਹਾ, ਅਤੇ ਤੂੰ ਹੁਣ ਇਹ ਕਦਮ ਨਾ ਚੁੱਕ। ਕਿਉਂਕਿ ਕੰਮ ਅੱਜ ਕੱਲ੍ਹ ਮੇਰੇ, ਚਲੋ ਮੇਰੇ ਸੀਨੀਅਰਸ ਨੇ ਵੀ ਮੈਨੂੰ ਇਹੀ ਕਿਹਾ ਸੀਗਾ ਕਿ ਇਹ ਕੰਮ ਚੱਲਦੇ ਨਹੀਂ ਹੈ ਐਡੀ ਛੇਤੀ। ਹਾਂਜੀ, ਅਤੇ ਬਾਕੀ ਚਲਾਉਣ ਵਾਲਾ ਤਾਂ ਉਹ ਬੈਠਾ ਆ। ਇਹੀ ਚੀਜ਼ ਮੈਂ ਉਹਨਾਂ ਨੂੰ ਵੀ ਕਹੀ ਸੀਗੀ ਕਿ ਦੇਖੋ ਭੁੱਖਾ ਨਹੀਂ ਮੈਨੂੰ ਸੌਣ ਦਿੰਦਾ ਉਹ, ਇੰਨਾ ਮੈਨੂੰ ਪਤਾ ਹੈ ਪਰਮਾਤਮਾ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ, ਅਤੇ ਬਾਕੀ ਰੱਜਿਆ ਤਾਂ ਬੰਦਾ ਕਦੀ ਵੀ ਨਹੀਂ। ਹਾਂਜੀ, ਐਡੇ ਐਡੇ ਜਿਹੜੇ ਧਨਾੜ ਹੈਗੇ ਆ ਉਹ ਨਹੀਂ ਰੱਜਦੇ, ਤਾਂ ਅਸੀਂ ਤਾਂ ਚਲੋ ਖਾਣਾ ਕੀ ਦੋ ਫੁਲਕੇ ਹੀ ਖਾਣੇ ਹੁੰਦੇ ਆ। ਹਾਂਜੀ, ਬਾਕੀ ਜੋ ਕਹਿੰਦੇ ਨਾ ਕਿ ਸ਼ੀਸ਼ ਮਹਿਲ ਦੇ ਵਿੱਚ ਵੀ ਉਹ ਸ਼ਾਂਤੀ ਨਹੀਂ ਮਿਲਦੀ ਜਿਹੜੀ ਇੱਕ ਝੌਂਪੜੀ 'ਚ ਮਿਲਦੀ ਆ, ਜੇ ਤੁਹਾਡਾ ਮਨ ਸ਼ਾਂਤ ਆ ਤੇ।
ਮਨਦੀਪ ਜੀ, ਪੰਜਾਬ ਦੀ ਨੌਜਵਾਨ ਪੀੜ੍ਹੀ, ਮੈਂ ਸਾਰੀ ਨਹੀਂ ਗੱਲ ਕਰਾਂਗਾ, ਪਰ ਨੜਿੰਨਵੇਂ ਪਰਸੈਂਟ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਇਹੋ ਜਿਹਾ ਕੰਮ ਕਰਨ ਲੱਗੇ ਸੰਗਦੇ ਆ, ਮਾਂ ਪਿਓ ਤੇ ਪ੍ਰੈਸ਼ਰ ਪਾਉਂਦੇ ਆ ਕਿ ਜਾਂ ਤੇ ਲੱਖਾਂ ਰੁਪਏ ਲਾ ਕੇ ਬਾਹਰ ਭੇਜ ਦਿਓ ਜਾਂ ਲੱਖਾਂ ਰੁਪਏ ਲਾ ਕੇ ਇੱਥੇ ਵੱਡਾ ਕਾਰੋਬਾਰ ਖੋਲ੍ਹ ਕੇ ਦਿਓ ਜਿੱਥੇ ਆਪਾਂ ਬੈਠੇ ਵੀ ਚੰਗੇ ਲੱਗਦੇ ਹੋਈਏ। ਜਦੋਂ ਤੁਸੀਂ ਇਹ ਕਿਹਾ ਕਿ ਇੱਕ ਰੇਹੜੀ ਲਾਉਣੀ ਹੈ ਭਟੂਰੇ ਛੋਲੇ ਦੀ, ਉਦੋਂ ਮਨ 'ਚ ਕੀ ਆਇਆ ਕਿ ਜਾਂ ਕੋਈ ਸੋਚ ਆਈ?
ਬਿਲਕੁਲ ਵੀਰ ਜੀ, ਦੇਖੋ ਜੇ ਅਸੀਂ ਇਹ ਚੀਜ਼ ਸੋਚਦੇ ਹਾਂ ਕਿ ਮਤਲਬ ਬਾਹਰ ਜਾਈਏ ਜਾਂ ਕਿਸ ਤਰ੍ਹਾਂ ਅਸੀਂ ਵਾਈਟ ਕਾਲਰ ਜੋਬ ਹੋਵੇ ਸਾਡੀ, ਅਸੀਂ ਆਫਿਸ 'ਚ ਬੈਠੇ ਹੋਈਏ। ਹੁਣ ਚਲੋ ਵਾਈਟ ਕਾਲਰ ਜੋਬ ਹੀ ਸੀਗੀ ਮੇਰੀ, ਮਤਲਬ ਜਾਈਦਾ ਸੀ ਆਰਾਮ ਨਾਲ, ਬੈਂਕ ਜਾਈਦਾ ਸੀਗਾ, ਉੱਥੇ ਜਦੋਂ ਅੰਦਰ ਅੰਦਰ ਬੈਠਦੇ ਸੀਗੇ, ਏ ਸੀ ਲੱਗੇ ਹੁੰਦੇ ਸੀਗੇ ਵਧੀਆ, ਬਾਹਰ ਵਾਲੇ ਨੂੰ ਦੇਖਣ ਨੂੰ ਲੱਗਦਾ ਸੀਗਾ ਕਿ ਆਹ ਕਿਆ ਟੈਨਸ਼ਨ ਬੈਠੇ ਹੋਏ ਆ, ਪਰ ਉਹਨਾਂ ਨੂੰ ਪਤਾ ਕਿ ਟੈਨਸ਼ਨ 'ਚ ਬੈਠੇ ਹੋਏ ਆ। ਇੱਕ ਟੈਨਸ਼ਨ ਹੁੰਦੀ ਆ ਜਿਹੜੀ ਦਿਮਾਗੀ ਟੈਨਸ਼ਨ, ਇੱਕ ਹੁੰਦਾ ਕਿ ਬੰਦਾ ਟੈਨਸ਼ਨ ਹੋਇਆ ਤਿਆਰ ਹੋ ਕੇ ਬੈਠਾ ਹੋਇਆ।
ਸਾਰੇ ਸਮਝ ਜਾਣਗੇ, ਠੀਕ ਹੈ।
ਹਾਂਜੀ, ਉਹ ਫਰਕ ਹੈ ਇਹਨਾਂ 'ਚ। ਤਾਂ ਉਹ ਦੂਸਰੇ ਨੂੰ ਦੇਖਣ 'ਚ ਲੱਗਦਾ ਕਿ ਉਹ ਟੈਨਸ਼ਨ ਹੋ ਕੇ ਬੈਠਾ, ਪਰ ਸਾਨੂੰ ਪਤਾ ਕਿ ਅਸੀਂ ਟੈਨਸ਼ਨ 'ਚ ਬੈਠੇ ਹਾਂ, ਬਸ ਇੰਨਾ ਕੁ ਫਰਕ ਹੈ। ਹਾਂਜੀ,
ਅੱਛਾ, ਪਰਿਵਾਰ 'ਚ ਕੌਣ ਕੌਣ ਨੇ ਤੇ ਕਿੱਦਾਂ ਦਾ ਸਾਥ ਆ ਪਰਿਵਾਰ ਵੱਲੋਂ,
ਪਰਿਵਾਰ 'ਚ ਵੀਰ ਜੀ ਮੇਰੇ ਮਦਰ ਨੇ, ਮੇਰੇ ਵਾਈਫ ਨੇ, ਮੇਰੀਆਂ ਦੋ ਬੇਟੀਆਂ ਨੇ ਛੋਟੀਆਂ।
ਕਿੱਦਾਂ ਦਾ ਸਾਥ ਦਿੰਦਾ ਪਰਿਵਾਰ?
ਬਹੁਤ ਸਾਥ ਹੈ ਉਹਨਾਂ ਦਾ, ਮਤਲਬ ਮੇਰੇ ਵਾਈਫ ਦਾ ਬਹੁਤ ਮੇਰੇ ਹੈਲਪਫੁਲ ਨੇ, ਬੜੀ ਮੇਰੀ ਬਹੁਤ ਹੈਲਪ ਕਰਦੇ ਨੇ ਇਸ ਕੰਮ ਦੇ ਵਿੱਚ, ਕਿਉਂਕਿ ਬੈਕ ਬੈਕਅਪ ਮੇਰੇ ਉਹੀ ਨੇ। ਜਿਸ ਤਰ੍ਹਾਂ ਇੱਕ ਬ੍ਰਾਂਚ ਮੈਨੇਜਰ ਹੈ ਨਾ, ਉਹਦਾ ਬੈਕਅਪ ਹੁੰਦਾ ਬ੍ਰਾਂਚ ਮੈਨੇਜਰ, ਮੇਰਾ ਮੇਰਾ ਬੈਕਅਪ ਮੇਰੀ ਵਾਈਫ ਹੈ।
ਫਿਰ ਜਦੋਂ ਕੰਮ ਛੱਡਿਆ ਬੈਂਕ ਦਾ, ਜੌਬ ਛੱਡੀ, ਉਸ ਤੋਂ ਬਾਅਦ ਇਹ ਕੰਮ ਤੁਹਾਡੇ ਵਾਸਤੇ ਬਿਲਕੁਲ ਨਿਊ ਸੀ। ਇਹਨੂੰ ਫਿਰ ਸਿੱਖਿਆ ਕਿਤੋਂ ਕਿਤੋਂ ਜਾ ਕੇ ਟ੍ਰੇਨਿੰਗ ਲਈ, ਸਪੈਸ਼ਲ ਸਿਖਲਾਈ ਲਈ ਇਸ ਤੋਂ ਬਾਅਦ ਖੋਲ੍ਹਣ ਤੋਂ ਪਹਿਲਾਂ?
ਬਿਲਕੁਲ ਵੀਰ ਜੀ, ਮੈਂ ਬੈਂਕ ਤੋਂ ਰਿਜ਼ਾਈਨ ਕਰਕੇ ਫਿਰ ਮੈਂ ਅੰਮ੍ਰਿਤਸਰ ਮੇਰੇ ਰਿਲੇਟਿਵ ਨੇ, ਉਹਨਾਂ ਦੀ ਬ੍ਰਾਂਚ ਹੈ ਬਾਬਾ ਜੀ ਵੈਸ਼ਨੋ ਭੋਜਨ ਭੰਡਾਰ, ਉਸੇ ਨਾਮ 'ਤੇ ਇੱਥੇ ਬ੍ਰਾਂਚ ਆਪਾਂ ਖੋਲ੍ਹੀ ਹੈ। ਹਾਂਜੀ, ਅਤੇ ਚਲੋ ਉਹਨਾਂ ਨਾਲ ਬੜਾ ਉਹਨਾਂ ਦਾ ਬਹੁਤ ਸਾਥ ਹੈ ਮੈਨੂੰ ਦਿੱਤਾ ਉਹਨਾਂ ਨੇ, ਮੈਨੂੰ ਮੇਰੀ ਬਾਂਹ ਫੜਨ ਵਾਲੇ ਵੀ ਉਹੀ ਨੇ ਮੈਨੂੰ। ਚਲੋ ਵਧੀਆ ਸੀਗਾ। ਰਾਣੀ ਕਾ ਬਾਗ ਉੱਪਲ ਹੋਸਪਿਟਲ ਦੇ ਸਾਹਮਣੇ ਹੈ। ਹਾਂਜੀ, ਬਾਬਾ ਜੀ ਵੈਸ਼ਨੋ ਭੋਜਨ ਭੰਡਾਰ, ਉੱਥੇ ਤੁਹਾਨੂੰ ਨਿਊਟਰੀ ਕੁਲਚਾ, ਭਟੂਰੇ ਛੋਲੇ, ਆਲੂ ਵਾਲੇ ਭਟੂਰੇ, ਮੱਠੀ ਛੋਲੇ ਸਭ ਕੁਝ ਮਿਲੇਗਾ ਔਰ ਬਹੁਤ ਵਧੀਆ ਟੇਸਟ ਹੈ, ਬਹੁਤ ਉਹੀ ਸੇਮ ਟੇਸਟ ਮੈਂ ਇੱਥੇ ਲੈ ਕੇ ਆਇਆ। ਹਾਂਜੀ, ਅਤੇ ਚਲੋ ਵਧੀਆ ਸੀਗਾ।
ਤੋ ਸਾਨੂੰ ਪਤਾ ਲੱਗਾ ਸੀ ਕਿ ਤੁਹਾਡੇ ਜਿਹੜੇ ਫਰੈਂਡ ਨੇ, ਤੁਹਾਡੇ ਜਿਹੜੇ ਦੋਸਤ ਨੇ, ਉਹਨਾਂ ਨੇ ਆਪਣੀ ਜਿਹੜੀ ਫੈਕਟਰੀ ਹੈ, ਵਰਕਸ਼ਾਪ ਹੈ, ਜਿਹੜੀ ਕਿ ਮੇਨ ਰੋਡ ਦੇ ਉੱਪਰ ਹੈ, ਉਹਦੇ ਬਿਲਕੁਲ ਤੁਹਾਨੂੰ ਸਾਹਮਣੇ ਜਗ੍ਹਾ ਦੇ ਦਿੱਤੀ ਕਿ ਤੁਸੀਂ ਆਪਣਾ ਕਾਰੋਬਾਰ ਖੋਲ੍ਹੋ। ਇਹ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਲੋਕ ਤਾਂ ਲੱਤਾਂ ਖਿੱਚਣ 'ਚ ਬਲੀਵ ਰੱਖਦੇ ਆ ਤੇ ਜੇ ਕੋਈ ਰੇਹੜੀ ਲਾ ਵੀ ਲੈਂਦਾ ਔਰ ਕੋਈ ਮੋਟੀ ਕਮਾਈ ਲੈਂਦੇ ਆ ਕਿ ਇੰਨੇ ਪੈਸੇ ਤੂੰ ਸਾਨੂੰ ਦੇਣੇ ਆ, ਮੇਨ ਰੋਡ 'ਤੇ ਤੁਹਾਨੂੰ ਜਗ੍ਹਾ ਦੇਣ ਲੱਗੇ ਆ। ਉਸ ਦੋਸਤ ਦਾ ਨਾਂ ਕੀ ਹੈ ਤੇ ਦੋਸਤ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹਨੇ ਇਹੋ ਜਿਹੇ ਸਮੇਂ 'ਚ ਜਦੋਂ ਤੁਸੀਂ ਡਾਵਾਂਡੋਲ ਹੋ ਗਏ ਸੀ ਇੱਕ ਹਿਸਾਬ ਨਾਲ ਤੁਹਾਡਾ ਸਾਥ ਦਿੱਤਾ?
ਬਿਲਕੁਲ ਵੀਰ ਜੀ, ਮੇਰਾ ਮਿੱਤਰ ਹੈ ਮੇਰਾ ਇੰਦਰਜੀਤ ਸਿੰਘ ਉਹਨਾਂ ਦਾ ਨਾਮ ਹੈ। ਤੇ ਚਲੋ ਆਪਾਂ ਬਚਪਨ ਤੋਂ ਹੀ ਇਕੱਠੇ ਰਹੇ ਹਾਂ, ਬਹੁਤ ਪ੍ਰੇਮ ਹੈ ਜੀ, ਮਾਲਕ ਦੀ ਦਇਆ ਆ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਹਾਂਜੀ, ਜਿਸ ਤਰ੍ਹਾਂ ਕਿ ਮਤਲਬ ਉਹਨੂੰ ਪਤਾ ਲੱਗਾ ਕਿ ਇਹਨੇ ਜੋਬ ਛੱਡ ਦਿੱਤੀ ਆ, ਚਲੋ ਅਸੀਂ ਬੈਠ ਕੇ ਫਿਰ ਡਿਸਕਸ ਵੀ ਕੀਤਾ। ਉਹ ਕਹਿੰਦਾ ਕਿ ਮਤਲਬ ਤੂੰ ਰੇਹੜੀ ਲਗਾਏਗਾ ਕਿਸ ਤਰ੍ਹਾਂ, ਕੀ ਕਰੇਗਾ? ਉਹਨਾਂ ਨੇ ਫਿਰ ਮੈਨੂੰ ਇਹੀ ਗਾਈਡ ਕੀਤਾ ਕਿ ਚਲੋ ਮਿੱਤਰ ਮੇਰਾ ਰਵਿੰਦਰ ਵੀ ਹੈ ਨਾਲ, ਰਵਿੰਦਰ ਉਹਦਾ ਵੀ ਬੜੀ ਹੈਲਪ ਹੈ ਮੈਂ ਕੀਤੀ ਉਹਨੇ ਮੇਰੀ। ਉਹਨਾਂ ਨੇ ਫਿਰ ਮੈਨੂੰ ਇਹੀ ਗਾਈਡ ਕੀਤਾ ਕਿ ਚਲੋ ਤੁਸੀਂ ਇੱਥੇ ਥੋੜ੍ਹਾ ਬਹੁਤਾ ਸੈਟਅਪ ਸਟਾਰਟ ਕਰਕੇ ਦੇਖ ਲੈ। ਚਲੋ ਮਾਲਕ ਦੀ ਰਜ਼ਾ ਨਾਲ ਬਹੁਤ ਵਧੀਆ ਕਰਨ ਵਾਲਾ, ਕਹਿੰਦੇ ਕਿ ਉਹ ਇੱਕ ਰਸਤਾ ਬੰਦ ਹੁੰਦਾ ਉਹ ਦਸ ਖੋਲ੍ਹਦਾ, ਤਾਂ ਉਹੀ ਹੋਇਆ ਮੇਰੇ ਨਾਲ। ਕਿਉਂਕਿ ਲੱਤਾਂ ਖਿੱਚਣ ਵਾਲਿਆਂ ਦੀ ਜੇ ਤੁਸੀਂ ਗੱਲ ਕਰੋ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਉੱਤੋਂ ਬਾਹਾਂ ਜਿਹੜੀਆਂ ਵਾ ਉਹ ਉੱਪਰ ਵਾਲੇ ਨੇ ਫੜੀਆਂ ਹੋਈਆਂ।
ਆਖਰ ਦੇ ਵਿੱਚ ਜਿਹੜੇ ਦਰਸ਼ਕ ਤੁਹਾਨੂੰ ਵੇਖਣਗੇ, ਕੀ ਕਹਿਣਾ ਚਾਹੋਗੇ ਆਪਣੇ ਇਸ ਕਾਰੋਬਾਰ ਬਾਰੇ, ਇੱਥੇ ਆ ਕੇ ਤੁਹਾਡੇ ਕੋਲ ਕਿਉਂ ਸਪੈਸ਼ਲ ਇਹ ਚੀਜ਼ ਖਾਣ, ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਸੰਗਦੇ ਆ ਕੰਮ ਕਰਨ ਤੋਂ ਕਿ ਚੰਗਾ ਇਹ ਮਾੜਾ ਤੇ ਵਿਦੇਸ਼ਾਂ ਨੂੰ ਦੌੜੀ ਜਾਂਦੇ?
ਦੇਖੋ ਜੀ, ਕੰਮ ਮਾੜਾ ਚੰਗਾ ਕੋਈ ਨਹੀਂ ਹੁੰਦਾ। ਕਹਿੰਦੇ ਵੀ ਮਾਨ ਸਾਹਿਬ, ਜਿਸ ਤਰ੍ਹਾਂ ਗੁਰਦਾਸ ਮਾਨ ਜੀ ਦਾ ਗਾਣਾ ਹੈ ਇੱਕ, ਕਿ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਬਾਹਰੋਂ ਕੀ ਖੱਟਣਗੇ ਜਿਨ੍ਹਾਂ ਦੀ ਨੀਤ ਜਿਨ੍ਹਾਂ ਦੀ ਖੋਟੀ ਅੰਦਰੋਂ। ਉਹ ਕਹਿੰਦੇ ਕਿ ਮਤਲਬ ਆਪਾਂ ਚੰਗੀ ਸਾਫ਼ ਨੀਅਤ ਦੇ ਨਾਲ ਕੰਮ ਕਰੀਏ, ਕੋਈ ਵੀ ਛੋਟਾ ਮੋਟਾ ਕਰੀਏ, ਪਰਮਾਤਮਾ ਸੁਣਦਾ। ਹਾਂਜੀ।
ਤੇ ਇਹ ਸੀ ਜੀ ਬਾਬਾ ਜੀ ਵੈਸ਼ਨੋ ਭੰਡਾਰ। ਔਰ ਤੁਸੀਂ ਨੌਜਵਾਨ ਦੀਆਂ ਗੱਲਾਂ ਵੀ ਸੁਣੀਆਂ, ਗੱਲਾਂ ਬਾਬਿਆਂ ਵਾਲੀਆਂ, ਗਿਆਨ ਵਾਲੀਆਂ ਗੱਲਾਂ, ਕਹਿੰਦੇ ਮਨ ਦੀ ਸ਼ਾਂਤੀ ਮੈਨੂੰ ਚਾਹੀਦੀ ਹੈ। ਆਓ ਹੁਣ ਦੋ ਲਫ਼ਜ਼ ਉਹਨਾਂ ਨਾਲ ਵੀ ਸਾਂਝੇ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਕਿਉਂਕਿ ਜਦੋਂ ਇਨਸਾਨ ਦੀ ਜ਼ਿੰਦਗੀ 'ਚ ਕੋਈ ਮਾੜਾ ਸਮਾਂ ਆਉਂਦਾ ਹੈ ਤੇ ਉਹਦਾ ਸਾਥ ਦੇਣ ਵਾਲੇ ਬੜੇ ਘੱਟ ਲੋਕ ਹੁੰਦੇ ਨੇ, ਪਰ ਉਸ ਦੋਸਤ ਨੂੰ ਜਿਹਨੇ ਵਾਕਈ ਦੋਸਤ ਦੀ ਮਿਸਾਲ ਪੈਦਾ ਕੀਤੀ ਹੈ, ਉਹਨਾਂ ਨੂੰ ਤੁਹਾਡੇ ਮੈਂ ਰੂਬਰੂ ਜ਼ਰੂਰ ਪੇਸ਼ ਕਰਨਾ ਚਾਹਾਂਗਾ। ਜਿੱਥੇ ਪੂਰੀ ਦੁਨੀਆ ਕੋਸ਼ਿਸ਼ ਕਰਦੀ ਹੈ ਕਿ ਇਨਸਾਨ 'ਤੇ ਜੇ ਮਾੜਾ ਸਮਾਂ ਆਇਆ ਉਹਦਾ ਮਜ਼ਾਕ ਉਡਾਈਏ, ਉਹਦੀਆਂ ਹੋਰ ਲੱਤਾਂ ਖਿੱਚੀਏ, ਉਹਨੂੰ ਥੱਲੇ ਸੁੱਟੀਏ, ਉੱਥੇ ਇੱਕ ਅਜਿਹਾ ਦੋਸਤ ਮਨਦੀਪ ਨੂੰ ਮਿਲਿਆ ਜਿਹਨੇ ਉਹਨੂੰ ਸਲਾਹ ਵੀ ਦਿੱਤੀ ਤੇ ਸਾਥ ਵੀ ਦਿੱਤਾ। ਸਤਿ ਸ਼੍ਰੀ ਅਕਾਲ ਭਾਜੀ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਦੋਸਤ ਦੀ ਮਿਸਾਲ ਪੈਦਾ ਕੀਤੀ ਹੈ, ਸਾਡੇ ਵੱਲੋਂ ਮੁਬਾਰਕਾਂ। ਇਹੋ ਜਿਹੇ ਸਮੇਂ 'ਚ ਮਨਦੀਪ ਦੀ ਮਿਹਨਤ ਬਾਰੇ ਕੀ ਕਹਿਣਾ ਚਾਹੋਗੇ?
ਮਿਹਨਤ ਤੇ ਚਲੋ ਹਰ ਇੱਕ ਕਰਦਾ ਵਾ ਜੀ, ਮਿਹਨਤ ਦਾ ਹੀ ਹਰ ਇੱਕ ਨੂੰ ਫਲ ਮਿਲਦਾ। ਤੇ ਬਾਕੀ ਚਲੋ ਪਰਮਾਤਮਾ ਹੁਣ ਇੱਥੇ ਅਸੀਂ ਤੇ ਆਪ ਅੰਮ੍ਰਿਤਸਰ ਜਾਂਦੇ ਹਾਂ ਇਹਦੇ ਨਾਲ, ਇਹਦੇ ਜੀਜੇ ਨੇ ਕਹਿਣਾ ਚਲੋ ਚੱਲੀਏ ਉੱਥੇ ਜੀਜੇ ਇਹਦੇ ਦੀ ਦੁਕਾਨ 'ਤੇ, ਫਿਰ ਛੋਲੇ ਭਟੂਰੇ ਖਾ ਕੇ ਆਉਣੇ। ਤੇ ਫਿਰ ਇਹਦੇ ਉਹ ਬੈਂਕ ਦੀ ਨੌਕਰੀ ਕਰਦਾ ਸੀ ਇਹ, ਤੇ ਬੈਂਕ ਦੀ ਨੌਕਰੀ ਤੋਂ ਬਾਅਦ ਫਿਰ ਇਹਦੇ ਥੋੜ੍ਹਾ ਪ੍ਰੈਸ਼ਰ ਦਿਮਾਗ ਦਮੂਗ 'ਤੇ ਪਿਆ ਕੁਝ ਸਰੀਰ ਵੱਲੋਂ, ਤੇ ਫਿਰ ਇਹ ਕਹਿੰਦਾ ਮੈਂ ਨੌਕਰੀ ਛੱਡ ਦੇਣੀ ਆ। ਤੇ ਅਸੀਂ ਆਖਿਆ ਕੀ ਕਰੇਗਾ ਫਿਰ? ਤੇ ਕਹਿੰਦਾ ਫਿਰ ਮੈਂ ਰੇਹੜੀ ਲਾ ਲੈਣੀ ਆ ਛੋਲਿਆਂ ਭਟੂਰਿਆਂ ਦੀ। ਫਿਰ ਇਹ ਉੱਥੇ ਕੰਮ ਕੁੰਮ ਸਿੱਖ ਕੇ ਆਇਆ, ਮਹੀਨੇ ਦੋ ਲਾਏ ਨੇ ਦੋ ਤਿੰਨ, ਤੇ ਬਾਅਦ 'ਚ ਫਿਰ ਇੱਥੋਂ ਫਿਰ ਇੱਥੇ ਦੁਕਾਨ ਲੱਭੀ। ਪਹਿਲਾਂ ਦੁਕਾਨ ਫਿਰ ਲਾਗੇ ਲੱਭੀ ਨਹੀਂ ਕੋਈ, ਉਹ ਪਰਾਂ ਲੱਭਦੀ ਬਾਈਪਾਸ ਲਾਗੇ, ਉਹ ਮਾਰਕੀਟ 'ਚ ਨਹੀਂ ਹੈਗੀ ਦੁਕਾਨ ਕੋਈ ਵੀ। ਤੇ ਫਿਰ ਅਸੀਂ ਇੱਕ ਮੁੰਡਾ ਹੋਰ ਇੱਥੋਂ ਸੱਜਣਿਆ ਗੋਰਾ ਵਾ ਉਹਦਾ ਨਾਂ, ਫਿਰ ਉਹਨਾਂ ਫਿਰ ਅਸੀਂ ਤਿੰਨਾਂ ਜਣਿਆਂ ਸਲਾਹ ਕੀਤੀ ਕਿ ਚੱਲ ਤੂੰ ਇੱਥੇ ਲਾ ਲਾ। ਤੇ ਮੇਰਾ
ਪਰ ਭਾਜੀ ਬੜੀ ਵੇਖਿਆ ਗਿਆ ਤੁਹਾਡਾ ਬਿਲਕੁਲ ਮੇਨ ਰੋਡ ਪੈਂਦਾ, ਲੋਕ ਤੇ ਜੇ ਕਿਸੇ ਦੀ ਰੇਹੜੀ ਲਵਾਉਂਦੇ ਵੀ ਆ ਤੇ ਕਹਿੰਦੇ ਪੰਜ ਸੱਤ ਹਜ਼ਾਰ ਰੁਪਏ ਸਾਨੂੰ ਰੈਂਟ ਚਾਹੀਦਾ ਵਾ।
ਹਾਂਜੀ।
ਤੁਸੀਂ ਇੱਕ ਫਰੈਂਡ ਦੀ ਚਲੋ ਮਦਦ ਕੀਤੀ, ਬਹੁਤ ਵਧੀਆ ਗੱਲ ਹੈ। ਇਹਦੇ ਬਾਰੇ ਥੋੜ੍ਹਾ ਦੱਸੋ ਕਿ ਮਨਦੀਪ ਦੀ ਜਦੋਂ ਤੁਸੀਂ ਮਦਦ ਕੀਤੀ।
ਮਨਦੀਪ ਇੱਥੇ ਬਚਪਨ 'ਚ ਹੀ ਸਾਡੇ ਕੋਲ ਰਿਹਾ, ਖੇਡਦਾ ਰਿਹਾ ਇੱਥੇ ਹੀ, ਤੇ ਨਾਲ ਇੱਥੇ ਹੀ ਰਿਹਾ ਵਾ। ਤੇ ਫਿਰ ਵੀ ਭਰਾ ਵਾ ਇਹ ਆਪਣਾ ਜੀ, ਐਵੇਂ ਆਖੀਏ ਭਰਾ ਵਾ ਤੇ ਭਰਾ ਦੀ ਮਦਦ ਕੀਤੀ। ਤੇ ਬਾਕੀ ਜੋ ਵੀ ਆ ਹੁਕਮ ਉਹ ਬਾਬੇ ਨਾਨਕ ਦਾ ਵਾ, ਉਹਨੇ ਹੀ ਸਾਰਾ ਕੁਝ ਰੱਖਿਆ ਇਹਦੀ ਇੱਥੇ ਹੁਣ ਹਲ ਜਲ ਪਾਣੀ ਸਾਰਾ ਕੁਝ। ਫਿਰ ਇਸ ਕਰਕੇ ਫਿਰ ਇੱਥੇ ਫਿਰ ਅਸੀਂ ਸਲਾਹ ਕੀਤੀ ਚੱਲ ਤੂੰ ਇੱਥੇ।
ਤੇ ਇਹ ਸੀ ਜੀ ਵੇਖੋ ਦੋਨੋਂ ਦੋਸਤ ਜਿਨ੍ਹਾਂ ਦੇ ਮੈਂ ਕਹਾਂ ਤੇ ਮੂੰਹ ਦੇ ਉੱਪਰ ਬਾਬੇ ਦਾ ਨਾਮ ਹੈ, ਬਾਬੇ ਨਾਨਕ ਦਾ ਨਾਮ ਹੈ, ਸੁੱਖ ਤੇ ਸ਼ਾਂਤੀ ਦਾ ਨਾਮ ਹੈ। ਕਹਿੰਦੇ ਮਨ ਦੀ ਸ਼ਾਂਤੀ ਚਾਹੀਦੀ, ਜਿੱਥੇ ਮਨਦੀਪ ਨੇ ਬੈਂਕ ਦੀ ਨੌਕਰੀ ਛੱਡ ਕੇ ਆਪਣਾ ਭਟੂਰੇ ਛੋਲਿਆਂ ਦਾ ਕਾਰੋਬਾਰ ਸ਼ੁਰੂ ਕੀਤਾ। ਅੰਮ੍ਰਿਤਸਰੀ ਭਟੂਰੇ ਛੋਲੇ ਸਪੈਸ਼ਲ ਉਹ ਬਟਾਲੇ 'ਚ ਲੈ ਕੇ ਆਏ। ਉੱਥੇ ਉਹਨਾਂ ਦਾ ਦੋਸਤ ਇਸ ਕਲਯੁੱਗ ਦੇ ਵਿੱਚ ਦੋਸਤੀ ਦੀ ਵੱਡੀ ਮਿਸਾਲ ਬਣਿਆ ਹੈ, ਜਿਹਨੇ ਮੇਨ ਰੋਡ ਦੇ ਉੱਪਰ ਜਿੱਥੇ ਉਹਦੀ ਵਰਕਸ਼ਾਪ ਸੀ ਉਹਦੇ ਬਿਲਕੁਲ ਸਾਹਮਣੇ ਮਨਦੀਪ ਨੂੰ ਕਿਹਾ ਕਿ ਤੂੰ ਆਪਣੀ ਰੇਹੜੀ ਲਾ ਕੇ ਕਾਰੋਬਾਰ ਚਲਾ ਅਤੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਤੀਤ ਕਰ। ਸਾਡੇ ਵੱਲੋਂ ਸੁਨੇਹਾ ਹੈ ਕਿ ਜੇ ਕੋਈ ਬਟਾਲੇ ਆਉਂਦਾ ਹੈ ਅਲੀਵਾਲ ਰੋਡ ਤੇ, ਇਸ ਨੌਜਵਾਨ, ਕਿਉਂਕਿ ਪੰਜਾਬੀ ਨੌਜਵਾਨਾਂ ਸਾਥ ਪੰਜਾਬੀ ਕੌਮ ਜ਼ਰੂਰ ਦੇਵੇ, ਇਹਨਾਂ ਕੋਲ ਇੱਕ ਵਾਰ ਜ਼ਰੂਰ ਆਓ, ਇਹ ਟੇਸਟ ਜ਼ਰੂਰ ਕਰੋ। ਜੇ ਤੁਹਾਨੂੰ ਟੇਸਟ ਚੰਗਾ ਲੱਗਦਾ ਹੈ ਤੇ ਪਰਿਵਾਰਾਂ ਸਮੇਤ ਇੱਥੇ ਆ ਕੇ ਤੇ ਇਹ ਭੋਜਨ ਵੀ ਛਕੋ ਤੇ ਮਨਦੀਪ ਦਾ ਸਾਥ ਦਿਓ।